ਉੱਥੋਂ ਰੇਸ ਦੱਬ ਕੇ ਲਿਆਉਣ ਲੱਗੀ, ਪਰ ਰੋਕਣਾ ਤਾਂ ਹੈਗਾ ਹੀ ਹੈਗਾ। ਹੁਣ ਦਿੱਤਾ ਹੈ। ਹੁਣ ਬਦਲ ਗਈ ਬਾਜ। ਬਾਲਾ ਮਾਰ ਗਿਆ।
ਕੁਝ ਨਹੀਂ ਹੁੰਦਾ, ਗਰਮ ਹੋਏ ਤੇ ਪਾਣੀ ਵਾਲੀ ਪਾਈਪ ਪੱਟ ਕੇ ਪਾਣੀ ਪੀ ਜਾਂਦਾ। ਪਾਣੀ ਵਾਲਾ।
ਉਹ ਲਾਈਵ ਚਲਾਈ ਬੈਠੇ ਨੇ ਆਪਦੇ ਉਹਦੇ ਚੈਨਲ ਤੇ।
ਅਮਲਕੀਤ ਕੀ ਕਹੀ ਜਾਂਦਾ ਜੋ?
ਟਾਇਰ ਹੀ ਬੜੇ ਵੱਡੇ ਨੇ, ਕਿੱਥੇ ਦੇ ਲਾਉਣੇ ਯਾਰ।
ਲਓ ਜੀ, ਹਾਲੈਂਡ ਆ ਗਿਆ ਤੇ ਦੇਖਦਾ। ਚਲੋ, ਦੇਤੀ ਹਰੀ ਝੰਡੀ ਹਾਲੈਂਡ ਨੂੰ। ਇੱਕ ਤਾਂ ਲੋਕਾਂ ਨੇ ਬਹੁਤ ਤੰਗ ਕਰਿਆ ਯਾਰ, ਕੈਮਰਾਮੈਨ ਵਿੱਚ ਨਹੀਂ ਹੋਣਾ ਚਾਹੀਦਾ ਸੀ, ਸਾਈਡ ਤੇ ਖੜ ਕੇ ਵੀਡੀਓ ਬਣਾ ਰਿਹਾ ਫਿਰ ਵੀ। ਲਓ, ਦੇਖਦੇ ਆ ਇਹਦੇ ਝੱਟ। ਤੇ ਫਿਲਹਾਲ ਵਧੀਆ ਖੇਡ ਰਿਹਾ ਹੈਗਾ। ਦੇਖੋ, ਟਰੈਕਟਰ ਦਾ ਪੂਰਾ ਜੋੜ ਲੱਗਿਆ, ਜਿਹੜੇ ਚੰਗਿਆੜੇ ਆ ਜਿਹੜੇ ਨਿਕਲ ਰਹੇ ਨੇਗੇ। ਸਲੈਂਸਰ ਵੱਡਾ ਪਾਇਆ, ਇਸ ਕਰਕੇ ਜਿਹੜਾ ਧੂੰਆਂ ਹੈਗਾ ਜਿਹੜਾ ਕਿ ਦੀਂਹਦਾ ਨਹੀਂ। ਵਧੀਆ ਜਿਹੜਾ ਖੇਡ ਰਿਹਾ, ਗੇਮ ਕਰ ਰਿਹਾ ਟਰੈਕਟਰ। ਲਓ ਜੀ, ਸਪੀਡ ਆ ਦੂਜੇ ਗੇੜੇ ਦੀ ਜਿਹੜੀ ਬਣ ਗਈ ਲੀਹੇ ਤੇ। ਚੱਲ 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 ਚੱਲ।
2:26 ਹੋ ਗਏ, 2:29।
ਲਓ ਜੀ, ਦੂਜਾ ਗੇੜਾ ਜਿਹੜਾ ਕੰਪਲੀਟ ਕਰ ਗਿਆ, ਕਰ ਗਿਆ, ਕਰ ਗਿਆ, ਕਰ ਗਿਆ, ਕਰ ਗਿਆ। ਹੋ ਗਿਆ ਜੀ ਕੰਪਲੀਟ। ਕਿੰਨੇ ਮਿੰਟ ਲਾ ਗਿਆ ਓਏ?
ਉਹ ਬੋਲ ਕੇ ਦੇਖਿਓ ਕਿੰਨਾ ਬੋਲਣਾ ਯਾਰ।
ਲਓ ਜੀ, ਦੂਜਾ ਗੇੜਾ ਜਿਹੜਾ ਕੰਪਲੀਟ ਕਰ ਗਿਆ, ਕਰ ਗਿਆ, ਕਰ ਗਿਆ, ਕਰ ਗਿਆ, ਕਰ ਗਿਆ। ਹੋ ਗਿਆ ਜੀ ਕੰਪਲੀਟ। ਕਿੰਨੇ ਮਿੰਟ ਲਾ ਗਿਆ ਓਏ?
ਉਹ ਬੋਲ ਕੇ ਦੇਖਿਓ ਕਿੰਨਾ ਬੋਲਣਾ ਯਾਰ।
ਲਓ ਜੀ, JohnDeera ਜਿਹੜਾ ਪਾਤਾ ਟਰਾਲੀ ਮੂਹਰੇ ਤੇ ਆ ਗਿਆ ਗਰਾਊਂਡ ਦੇ ਵਿੱਚ, ਗਰਾਊਂਡ 'ਚ ਆ ਰਿਹਾ ਗਰਾਊਂਡ 'ਚ। ਲਓ ਜੀ, ਕਹਿੰਦੇ Jagdeep ਭੈਣੀ ਵਾਲਾ ਆ ਗਿਆ JohnDeere ਲੈ ਕੇ ਗਰਾਊਂਡ ਦੇ ਵਿੱਚ।
ਹੁਣ ਤਾਂ ਮੇਰੇ ਮਗਰ ਲੱਗ ਕੇ ਆ ਗਈ ਸੀ ਜਦੋਂ ਇਹਨੇ ਕਹਿਤਾ।
ਚੱਲ ਬਾਈ, ਟਾਈਮ ਕਰਤਾ ਸਟਾਰਟ।
ਵੀਡੀਓ ਬਣਾਉਣਾ।
ਲਓ ਦੇਖੋ ਜੀ, Jagdeep ਭੈਣੀ ਬਾਗੇ ਵਾਲਾ JohnDeere ਮਾਨ। ਲਓ ਜੀ, ਪਹਿਲਾ ਗੇੜਾ 1:20 22 ਚ ਲੱਗ, ਦੂਜਾ ਗੇੜਾ ਜੀ ਰੇਸ ਫੁੱਲ, ਮੁੰਡੇ ਨੇ ਪੂਰਾ ਜ਼ੋਰ ਲਾ ਰੱਖਿਆ। ਦੇਖ ਲਓ ਜੀ ਮੁਕਾਬਲਾ। 2:10 11। Jagdeep ਭੈਣੀ ਵਾਲਾ 2:10 ਤੇ।
ਹੁਣ ਪਹਿਲਾ ਟਾਈਮ ਹੋ ਗਿਆ 2:12:15 ਦਾ, ਦੂਜਾ ਟਾਈਮ।
ਮੈਨੂੰ। ਲਓ ਜੀ, ਫੇਰ ਕਹਿੰਦੇ JohnDeere ਆ ਗਿਆ ਇੱਕ ਹੋਰ JohnDeere ਖੇਡ ਮੁਕਾਬਲੇ ਦੇ ਵਿੱਚ ਤੇ ਜ਼ੋਰ ਜਿਹੜੇ ਟਰੈਕਟਰਾਂ ਦੇ ਜਿਹੜੇ ਦਿਖਾਏ ਜਾ ਰਹੇ ਨੇ ਅੱਜ।
ਇਹਨਾਂ ਨੇ ਓਏ
ਕਿੰਨਾ ਟਾਈਮ ਹੋ ਗਿਆ ਓਏ? ਹੁਣੀ ਪਤਾ ਲੱਗ ਜੂ। ਕਰੂ ਇਹ ਵੀ ਕਰਾ ਕੋਈ
ਇਹਦਾ 2.5 3 ਤੇ ਜਾਊਗਾ।
ਹਵਾ ਵਾਲੀ ਘਟਾ ਰੱਖੀ ਇਹਨਾਂ ਨੇ ਟਾਇਰ।
ਹਵਾ ਨਹੀਂ, ਪਾਣੀ ਬੜਾ ਗਾ,
ਟਾਇਰ 'ਚ ਬਾਹਲੀ ਹਵਾ,
ਪਾਣੀ ਵੀ ਆ।
ਹਵਾ ਬਾਹਲੀ ਘੱਟ ਆ।
ਇੱਥੇ ਲੀਹਾ ਖਰਾਬ ਕਰਕੇ ਮੋਸ਼ਨ ਕਿਵੇਂ ਬਣਾਊਗਾ ਹੁਣ, ਪੁੱਛਣ ਵਾਲਾ ਹੋ ਗਿਆ ਇਹਨੂੰ। ਕਿੰਨਾ ਹੋ ਗਿਆ ਬਾਈ?
145, 245 ਬੰਦੂਕ ਤੇ
ਉਹ ਤਾਂ 2.10 ਤੇ ਲਾਤੀ ਸੀ ਤਾਂ ਟਰਾਲੀ, ਉਹ 13 ਤੇ ਲਾ ਲਾ। ਚੱਲ ਇਹਦਾ ਹੁਣ 2.5 ਹੋ ਗਏ।
ਇਹ ਤੀਜੇ ਦਾ ਜਾਊਗਾ, ਤੀਜੇ ਦਾ ਟਾਈਮ 3:16।
ਦੂਜੇ ਨੰਬਰ ਤੇ ਵੀ ਆ ਸਕਦਾ ਇਹ।
245 ਬੰਦੂਕ ਚੱਕ ਹੈ ਨਹੀਂ।
ਤੀਜੇ ਨੰਬਰ ਤੇ ਹੈ।
41 40 ਤਾਂ ਹੋਰ ਵੀ ਬੈਠਾ ਨਾ ਇੱਕ, ਉਹੀ 44 45 ਲਾ ਲਾ।
ਟਾਇਰ 'ਚ ਹਵਾ ਦੇਖੀ, ਦੇਖਦਾ ਤਾਂ ਹੈਗਾ।
ਚੱਲ ਬਸ ਬੰਦਿਆਂ ਨੇ ਮੈਂ ਸਿੱਧੀ। ਲਓ ਜੀ, ਆ ਸਵੇਰੇ ਆ ਜਿਹੜਾ ਕਿ ਗਰਾਊਂਡ ਚੋਂ ਕਿਹੜਾ ਟਰੈਕਟਰ ਬਾਹਰ ਹੋ ਗਿਆ ਸੀ ਉਦੋਂ, ਕਿਉਂਕਿ ਲੀਹਾ ਜਿਹੜਾ ਬਣਿਆ ਨਹੀਂ ਸੀ ਉਦੋਂ। ਤੇ ਹੁਣ ਦੁਬਾਰੇ ਫੇਰ ਆ ਜਿਹੜਾ ਮੈਚ ਦੇ ਵਿੱਚ ਗਰਾਊਂਡ ਦੇ ਵਿੱਚ ਜਿਹੜਾ ਟਰੈਕਟਰ ਲੈ ਕੇ ਆ ਗਏ ਭਰਾ ਨਿਊ ਹਾਲੈਂਡ। ਤੇ ਚਲੋ ਦੇਖਦੇ ਆ ਝੱਟ।
ਆਹ ਦੇਖ, ਖੇਡ ਮੈਦਾਨ ਦੇ ਵਿੱਚ ਟਰੈਕਟਰ ਆ ਜਿਹੜਾ ਚੱਲ ਪਿਆ ਤੇ ਐਂਟਰੀ ਆ ਜਿਹੜੀ ਕਰਨ ਲੱਗਿਆ ਤੇ ਗਰਾਊਂਡ ਤੇ ਆਉਣ ਲੱਗਿਆ ਹੈਗਾ। ਤੇ ਲੋਕ ਯਾਰ ਇਹੋ ਜਿਹੇ ਨੇ ਕਿ ਦੇਖੋ ਕਿੱਥੇ ਬੈਠੇ ਨੇਗੇ ਹਨਾ, ਆਪਦੀ ਜਾਨ ਦੀ ਜਮੀ ਪਰਵਾਹ ਨਹੀਂ। ਤੇ ਇੱਧਰ ਆ ਵੀਰ ਆ ਜਿਹੜਾ ਬਾਊਂਸਰ ਆ ਜਿਹੜਾ ਉਹਨਾਂ ਨੂੰ ਕਹਿ ਰਿਹਾ ਕਿ ਤੁਸੀਂ ਉੱਠ ਖੜੋ, ਪਰ ਜਿਹੜੇ ਸਾਡੇ ਲੋਕ ਨੇ ਜਮਾਂ ਨਹੀਂ ਮੰਨਦੇ। ਆ ਦੇਖੋ, ਵੱਟ ਤੇ ਬੈਠ ਕੇ ਕਿਹੜਾ ਕੋਈ ਜ਼ਿਆਦਾ ਸਵਾਦ ਆਉਂਦਾ ਗਾ। ਤੇ ਉਧਰ ਆ ਟਰੈਕਟਰ ਆ ਜਿਹੜਾ ਗਰਾਊਂਡ ਦੇ ਵਿੱਚ ਆ ਗਿਆ। ਤੇ ਟਾਈਮ ਲਾਈ ਬਾਈ, ਖੜ ਜੀ। ਚੱਲ ਬਾਈ। ਨਾ ਨਾ, ਲਾਇਆ ਨਹੀਂ ਉਹ ਤਾਂ। 4x4 ਆ ਜਿਹੜਾ ਕਿ ਉਹ ਬੰਦ ਹੈਗਾ ਇੱਥੇ ਪ੍ਰਬੰਧਕਾਂ ਵੱਲੋਂ।
ਖੜਾ ਹੋ ਜਾ।